ਸਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸ਼ਹਿਰ ਦੇ ਵਿੱਚ, ਕੀ ਕਾਰਨ ਹੈ ਜੀ?
ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਪੱਧਰ ਤੇ ਜ਼ਿਲ੍ਹਾ ਕੇਂਦਰਾਂ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ। ਇੱਕ ਤਾਂ ਜਿਹੜਾ ਸ਼ੁਭਕਰਨ ਦੀ ਸ਼ਹੀਦੀ ਹੋਈ ਆ ਬਾਰਡਰ ਦੇ ਉੱਪਰ, ਉਹਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਦੀ ਜਿਹੜੀ ਕਾਤਲ ਹੈਗੀ ਆ ਖੱਟੜ ਸਰਕਾਰ, ਉਹਦਾ ਮੁੱਖ ਮੰਤਰੀ, ਉਹਨੂੰ ਅਸਤੀਫਾ ਲੈ ਕੇ ਕਤਲ ਦਾ ਪਰਚਾ ਦਰਜ ਹੋਵੇ। ਇਸ ਮੁਲਕ ਦਾ ਜਿਹੜਾ ਗ੍ਰਹਿ ਮੰਤਰੀ ਗੁੰਡਾ ਅਮਿਤ ਸ਼ਾਹ, ਉਹਦੇ ਉੱਪਰ ਪਰਚਾ ਦਰਜ ਹੋਵੇ ਤੇ ਹਰਿਆਣੇ ਦਾ ਗ੍ਰਹਿ ਮੰਤਰੀ ਹੈਗਾ, ਉਹਦੇ ਉੱਪਰ ਕਤਲ ਦਾ ਪਰਚਾ ਦਰਜ ਕੀਤਾ ਜਾਵੇ। ਜਿੰਨੀ ਭੰਨਤੋੜ ਬਾਰਡਰਾਂ ਉੱਪਰ ਹੋਈ, ਉਹਦੀ ਸਾਰੀ ਭਰਪਾਈ ਸਰਕਾਰ ਕਰੇ ਤੇ ਨਾਲ ਹੀ ਜਿਹੜਾ BSF ਦਾ ਘੇਰਾ 50 ਕਿਲੋਮੀਟਰ ਤੱਕ ਕੇਂਦਰ ਸਰਕਾਰ ਨੇ ਕੀਤਾ ਹੈਗਾ, ਉਹ ਘਟਾ ਕੇ 15 ਕਿਲੋਮੀਟਰ ਉਹਨੂੰ ਵਾਪਸ ਭੇਜਣਾ ਜਾਣਾ ਚਾਹੀਦਾ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਨੌਜਵਾਨ ਭਾਰਤ ਸਭਾ ਵੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੈ।
ਪੰਜਾਬ ਸਰਕਾਰ ਵੱਲੋਂ ਨੌਕਰੀ ਦਾ ਐਲਾਨ ਵੀ ਕੀਤਾ ਗਿਆ, ਕਰੋੜ ਰੁਪਈਆ ਵੀ ਦਿੱਤਾ ਗਿਆ ਹੈਗਾ ਔਰ ਕੇਂਦਰ ਸਰਕਾਰ ਵੱਲੋਂ ਪਰਚਾ ਵੀ ਦਰਜ ਕੀਤਾ ਗਿਆ, ਫਿਰ ਵੀ ਆਪਾਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਪਰਚਾ ਦਰਜ ਕਰਨ ਦੀ ਹਜੇ ਕੋਈ ਕਲੈਰਿਟੀ ਨਹੀਂ ਹੈਗੀ ਕਿਹਤੇ ਪਰਚਾ ਦਰਜ ਹੋਇਆ ਹੈਗਾ। ਸਾਡੀ ਮੰਗ ਆ ਕਿ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਆ, ਉਹ ਤੋਂ ਅਸਤੀਫਾ ਲੈ ਕੇ ਉਹਦੇ ਉੱਪਰ ਪਰਚਾ ਦਰਜ ਹੋਵੇ, ਗ੍ਰਹਿ ਮੰਤਰੀ ਅਨਿਲ ਵਿਜ ਉਹਦੇ ਉੱਪਰ ਤੇ ਇਸ ਮੁਲਕ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਹੈਗਾ, ਉਹਦੇ ਉੱਪਰ ਕਤਲ ਦਾ ਪਰਚਾ ਜਿਹੜਾ ਦਰਜ ਕੀਤਾ ਜਾਣਾ ਚਾਹੀਦਾ। ਜਿੰਨਾ ਸਮਾਂ ਇਹ ਪਰਚੇ ਦਰਜ ਨਹੀਂ ਹੋਣਗੇ ਇਹਨਾਂ ਬੰਦਿਆਂ ਦੇ, ਓਨਾ ਸਮਾਂ ਸਾਡੀ ਸੰਤੁਸ਼ਟੀ ਜਿਹੜੀ ਆ ਉਹ ਨਹੀਂ ਹੋਊਗੀ। ਬਾਕੀ ਦਿੱਲੀ ਬਾਰਡਰਾਂ ਦੇ ਜਿੰਨੀਆਂ ਰੋਕਾਂ ਲਾਈਆਂ, ਉਹ ਅੱਜ ਵੀ ਲੱਗੀਆਂ ਹੋਈਆਂ, ਉਹ ਸਾਰੀਆਂ ਰੋਕਾਂ ਹਟਾਈਆਂ ਜਾਣੀਆਂ ਚਾਹੀਦੀਆਂ।
ਅੱਜ ਜਿਹੜਾ ਰੋਸ ਮਾਰਚ ਆ, ਕਦੋਂ ਤੱਕ ਤੁਹਾਡਾ ਚੱਲੂਗਾ ਜਿਹੜਾ ਅੱਜ ਮਾਰਚ?
ਅੱਜ ਅਸੀਂ ਨਹਿਰੂ ਪਾਰਕ ਦੇ ਵਿੱਚੋਂ ਬੁਲਾਰਿਆਂ ਨੇ ਸੰਬੋਧਨ ਕੀਤਾ, ਇਸ ਤੋਂ ਬਾਅਦ ਅਸੀਂ ਚੌਂਕ 'ਚ ਜਾ ਕੇ ਅੱਜ ਦੇ ਰੋਸ ਮੁਜ਼ਾਹਰੇ ਦੀ ਸਮਾਪਤੀ ਕਰਾਂਗੇ।
ਆਉਣ ਵਾਲੇ ਸਮੇਂ ਸੰਘਰਸ਼ ਕਿਵੇਂ ਰਹੂਗਾ ਜੀ?
ਆਉਣ ਵਾਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕਰਤਾ, 14 ਤਰੀਕ ਨੂੰ ਜਿਹੜੀ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮਹਾ ਪੰਚਾਇਤ ਹੋਣ ਜਾ ਰਹੀ ਹੈ ਤੇ ਮੋਦੀ ਦੀ ਇਸ ਗੱਲ ਨੂੰ ਜਿਹੜਾ ਉਹਨੇ ਦਿੱਲੀ ਨਹੀਂ ਵੜਨ ਦਿੱਤਾ ਗਾ ਕਿਸਾਨਾਂ ਨੂੰ, ਇਹਨੂੰ ਚੈਲੰਜ ਰੂਪ ਦੇ ਵਿੱਚ ਲੈਂਦੇ ਹੋਏ ਸੰਯੁਕਤ ਕਿਸਾਨ ਮੋਰਚਾ 14 ਮਾਰਚ ਨੂੰ ਦਿੱਲੀ ਵੜ ਕੇ ਵੀ ਦਿਖਾਊਗਾ।
ਮੈਂ ਪ੍ਰਗਟ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਪਿੰਡ ਸਾਫੂ ਵਾਲਾ।
ਤੇ ਅੱਜ ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋ, ਕੀ ਹੈ ਸਾਰਾ ਮਾਮਲਾ, ਜਾਣਕਾਰੀ ਦਿਓ ਜੀ।
ਅੱਜ ਸਾਡਾ ਜਿਹੜਾ ਰੋਸ ਮੁਜ਼ਾਹਰਾ ਹੈ, ਜਿਹੜੇ ਖਨੌਰੀ ਤੇ ਸ਼ੰਭੂ ਤੇ ਸਰਕਾਰ ਨੇ ਕਿਸਾਨਾਂ ਤੇ ਤਸ਼ੱਦਦ ਕੀਤਾ, ਇੱਕ ਸ਼ੁਭਕਰਨ ਨਾਂ ਦਾ ਜਿਹੜਾ ਨੌਜਵਾਨ ਹੈ, ਉਹਦੇ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ। ਉਹਦੇ ਖਿਲਾਫ ਅਸੀਂ ਸਰਕਾਰ ਦੇ ਤੇ ਮਾਨ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਤੇ ਖੱਟਰ ਸਰਕਾਰ ਦੇ ਖਿਲਾਫ, ਕਿਉਂਕਿ ਜਿਹੜਾ ਕੁਛ ਉਹਨਾਂ ਨੇ ਕੀਤਾ, ਪੰਜਾਬ ਦੀ ਹੱਦ ਤੋਂ ਅੰਦਰ ਆ ਕੇ ਗੋਲੀ ਮਾਰੀ ਆ ਨੌਜਵਾਨ ਦੇ, ਉਹਨੂੰ ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਇਹ ਸ਼ਹਿਰ ਦੇ ਵਿੱਚ ਸਾਰੇ ਆਪਣਾ ਪੰਜਾਬ ਦੇ ਵਿੱਚ ਮੁਜ਼ਾਹਰੇ ਕਰ ਰਹੇ ਹਾਂ।
ਤੇ ਪੰਜਾਬ ਸਰਕਾਰ ਵੱਲੋਂ FIR ਵੀ ਦਰਜ ਕਰ ਲਈ ਗਈ ਹੈ ਤੇ ਅੱਜ ਸੰਸਕਾਰ ਵੀ ਕੀਤਾ ਜਾ ਰਿਹਾ ਤੇ ਫਿਰ ਵੀ ਰੋਸ ਮੁਜ਼ਾਹਰਾ ਕੀ
ਜੀ, ਇਹ ਜੋ ਭਾਵੇਂ ਉਹਨਾਂ ਨੇ FIR ਦਰਜ ਕੀਤੀ ਹੈ, ਪਰ ਬਹੁਤ ਦੇਰ ਤੱਕ ਕੀਤੀ ਹੈ।
ਇਹ ਪਹਿਲਾਂ ਹੀ ਕਰ ਲੈਣੀ ਚਾਹੀਦੀ ਸੀ ਉਹਨਾਂ ਨੂੰ। ਜਿਹੜਾ ਹੁਣ ਉੱਥੇ ਟਰੈਕਟਰ ਭੰਨੇ ਆ, ਮਸ਼ੀਨਰੀ ਭੰਨੀ ਆ, ਹੋਰ ਲੋਕਾਂ ਦੇ ਸੱਟਾਂ ਲੱਗੀਆਂ, ਗੋਲੀਆਂ ਚਲਾਈਆਂ, ਅੱਥਰੂ ਗੈਸ ਛੱਡੇ ਆ, ਉਹ ਵੀ ਉਹਨਾਂ ਨੇ ਪੰਜਾਬ ਦੀ ਹੱਦ ਦੇ ਅੰਦਰ ਕੀਤੇ ਆ। ਅਸੀਂ ਇਹ ਵੀ ਨਾਲ ਮੰਗ ਕਰਦੇ ਹਾਂ ਵੀ ਜਿਹੜੀ ਮੰਗ ਨੂੰ ਉਹ ਗਏ ਸੀ, ਉਹਨਾਂ ਨੂੰ ਸਾਡਾ ਜਮਹੂਰੀ ਅਧਿਕਾਰ ਹੈ ਦਿੱਲੀ ਜਾਣ ਦਾ, ਜਾਣ ਦੇਣਾ ਚਾਹੀਦਾ ਸੀ। ਇਸ ਕਰਕੇ ਉਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਆ, ਉਹਦੇ ਖਿਲਾਫ ਅਸੀਂ ਇਹ ਅੱਜ ਮੁਜ਼ਾਹਰੇ ਕਰ ਰਹੇ ਹਾਂ।
ਹੁਣ ਗਾਂਹ ਰਣਨੀਤੀ ਕੀ ਹੈ ਜੀ?
ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਜਿਹੜੀ ਹੈਗੀ ਆ, ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਨੀਤੀ ਹੈ, ਉਹ ਅਸੀਂ 14 ਨੂੰ ਮਹਾਂ ਪੰਚਾਇਤ ਦਿੱਲੀ ਦੇ ਵਿੱਚ ਕਰ ਰਹੇ ਹਾਂ, 14 ਮਾਰਚ ਨੂੰ। ਇਹ ਰਣਨੀਤੀ ਹੈ ਅਗਲੇ ਸੰਯੁਕਤ ਮੋਰਚੇ ਦੀ।